ਸਿੱਧੀਆਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਬੱਸਾਂ 'ਚ ਬਿਠਾਇਆ। ਜਿੰਨੇ ਵੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਾਲੇ ਇੱਥੇ ਪਹੁੰਚੇ, ਨਾਅਰੇਬਾਜ਼ੀ ਕਰ ਰਹੇ ਨੇ ਪੰਜਾਬ ਸਰਕਾਰ ਵਿਰੁੱਧ ਕਿ ਸਾਡੇ ਨਾਲ ਧੱਕਾ ਹੋ ਰਿਹਾ।
ਪ੍ਰਸ਼ਾਸਨ ਹਾਏ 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 ਹਾਏ, ਪ੍ਰਸ਼ਾਸਨ ਘਟੀਆ ਹਾਏ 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 ਹਾਏ।
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਜ਼ਿਲ੍ਹਾ ਸੰਗਰੂਰ 'ਚ ਮੌਜੂਦ ਹਾਂ। ਅੱਜ ਜ਼ਿਲ੍ਹਾ ਸੰਗਰੂਰ ਦੇ ਵਿੱਚ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਨੇ ਇੱਕ ਕਾਲ ਦਿੱਤੀ ਤੀ ਕਿ ਯਾਨੀ ਕਿ ਵੀਹ ਮਈ ਨੂੰ ਵੱਡਾ ਇਕੱਠ ਹੋਵੇਗਾ ਜ਼ਿਲ੍ਹਾ ਸੰਗਰੂਰ 'ਚ। ਜ਼ਿਲ੍ਹਾ ਸੰਗਰੂਰ 'ਚ ਤੁਹਾਨੂੰ ਪਹਿਲਾਂ ਜਾਣਕਾਰੀ ਦੇ ਦਈਏ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਕਿਸ ਲਈ ਇਕੱਠ ਰੱਖਿਆ ਸੀ। ਉਹ ਇਕੱਠ ਰੱਖਿਆ ਸੀ, ਇੱਥੇ ਇੱਕ ਜੀਂਦ ਰਿਆਸਤ ਦੇ ਰਾਜੇ ਦੀ ਪੁਰਾਤਨ ਜ਼ਮੀਨ ਪਈ ਆ, ਤਕਰੀਬਨ ਸਾਢੇ ਨੌ ਸੌ ਏਕੜ ਜ਼ਮੀਨ ਆ, ਜੋ ਬੇਚਰਾਗ ਜ਼ਮੀਨ ਆ, ਜਾਣੀ ਕਿ ਪੁਰਾਤਨ ਰਾਜੇ ਦੀ ਜ਼ਮੀਨ ਆ। ਅਤੇ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਨੇ ਕਾਲ ਦਿੱਤੀ ਸੀ ਕਿ ਇੱਥੇ ਅਸੀਂ ਵੀਹ ਮਈ ਨੂੰ ਆ ਕੇ ਚਿਰਾਗ ਲਾਵਾਂਗੇ। ਪੂਰੇ ਪੰਜਾਬ ਦੇ ਵਿੱਚੋਂ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਦੇ ਆਗੂ ਪਹੁੰਚਣਗੇ, ਵਰਕਰ ਪਹੁੰਚਣਗੇ, ਸਾਰੇ ਵੱਡੀ ਗਿਣਤੀ 'ਚ ਪਹੁੰਚਣਗੇ ਅਤੇ ਇੱਥੇ ਚਿਰਾਗ ਲਾਵਾਂਗੇ, ਜਾਣੀ ਕਿ ਉਹ ਜ਼ਮੀਨ ਅਸੀਂ ਪ੍ਰਾਪਤ ਕਰਾਂਗੇ, ਇੱਥੋਂ ਤੱਕ ਗੱਲ ਆਖੀ ਗਈ ਸੀ। ਉਸ ਤੋਂ ਬਾਅਦ ਸਭ ਤੋਂ ਵੱਡੀ ਜਿਹੜੀ ਕਾਲ ਸੀ ਉਹ ਘਰਾਚੋਂ ਅਨਾਜ ਮੰਡੀ ਦੇ ਵਿੱਚ ਸੀ ਕਿ ਇੱਥੇ ਇਕੱਠੇ ਹੋਵਾਂਗੇ, ਇਸ ਤੋਂ ਬਾਅਦ ਸੋਈਆਂ ਵਿਖੇ ਜਾਵਾਂਗੇ ਜੋ ਸੰਗਰੂਰ ਦੇ ਬਿਲਕੁਲ ਕਰੀਬ ਆ। ਤੇ ਉਸ ਤੋਂ ਬਾਅਦ ਪੁਲਿਸ ਪੂਰੀ ਮੁਸਤੈਦ ਹੋਈ, ਪੁਲਿਸ ਨੇ ਪੂਰਾ ਜ਼ਿਲ੍ਹਾ ਸੰਗਰੂਰ ਜਾਮ ਕਰ ਦਿੱਤਾ। ਅੱਜ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਘਾਬਦਾਂ ਦੇ ਕੋਲ ਬਿਲਕੁਲ ਪੂਰੀ ਤਰ੍ਹਾਂ ਜਾਮ ਆ। ਭਵਾਨੀਗੜ੍ਹ ਤੋਂ ਸੰਗਰੂਰ ਰੋਡ ਤਾਂ ਬਿਲਕੁਲ ਜਾਮ ਕਰ ਦਿੱਤਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਘਾਬਦਾਂ ਪੀਜੀਆਈ ਸੈਟੇਲਾਈਟ ਸੈਂਟਰ ਆ, ਜਿੱਥੇ ਪੁਲਿਸ ਨੇ ਪੂਰਾ ਜਾਮ ਲਾਤਾ। ਜਿਹੜੀਆਂ ਪੀਆਰਟੀਸੀ ਬੱਸਾਂ ਨੇ ਇਹ ਆ ਰਹੀਆਂ ਨੇ, ਪਰ ਇਹ ਵਾਪਸ ਕਰਵਾ ਦਿੱਤੀਆਂ ਇੱਥੋਂ, ਜਾਣੀ ਕਿ ਡਾਈਵਰਟ ਕਰਤਾ ਰਸਤਾ ਕਿ ਇਸ ਰਸਤੇ ਨਹੀਂ ਜਾ ਸਕਦੇ। ਸੋ ਪੂਰੇ ਸੰਗਰੂਰ ਦੇ ਚੱਪੇ ਚੱਪੇ ਤੇ ਪੁਲਿਸ ਤਾਇਨਾਤ ਆ। ਅੱਜ ਤਸਵੀਰਾਂ ਤੁਸੀਂ ਸਿੱਧੀਆਂ ਦੇਖ ਰਹੇ ਹੋ ਸੰਗਰੂਰ ਦੀਆਂ। ਸੰਗਰੂਰ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਜੋ ਇੱਕ ਵੱਡੀ ਕਾਲ ਦਿੱਤੀ ਗਈ ਸੀ ਕਿ ਅਸੀਂ ਜਿਹੜਾ ਜ਼ਮੀਨ ਆ ਇੱਥੇ ਸੋਹੀਆਂ ਜ਼ਮੀਨ ਸਾਢੇ ਨੌ ਸੌ ਏਕੜ ਤਕਰੀਬਨ ਜ਼ਮੀਨ ਆ ਉਹ, ਕਿ ਉਹ ਤੇ ਚਿਰਾਗ ਲਾਵਾਂਗੇ, ਜਾਣੀ ਕਿ ਉਸ ਤੇ ਕਬਜ਼ਾ ਕਰਾਂਗੇ, ਅਸੀਂ ਲਵਾਂਗੇ, ਸਾਡੇ ਹਿੱਸੇ ਮਿਲਣੇ ਚਾਹੀਦੇ ਨੇ ਸਾਨੂੰ, ਇੱਥੋਂ ਕਾਲ ਦਿੱਤੀ ਸੀ। ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸੋ ਇਹ ਤਸਵੀਰਾਂ ਨੇ ਘਰਾਚੋਂ ਅਨਾਜ ਮੰਡੀ ਦੀਆਂ, ਜਿੱਥੇ ਇਕੱਠੇ ਹੋਣਾ ਸੀ। ਪੁਲਿਸ ਨੇ ਬੱਸਾਂ ਇੱਥੇ ਲੈ ਆਈ ਪੁਲਿਸ, ਅਤੇ ਬੱਸਾਂ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਨੂੰ ਬਿਠਾ ਕੇ ਇੱਥੋਂ ਲਿਜਾ ਰਹੇ ਨੇ ਕਿ ਤੁਹਾਨੂੰ ਅੱਗੇ ਨਹੀਂ ਜਾਣ ਦਿੱਤਾ ਜਾਵੇਗਾ। ਤਸਵੀਰਾਂ ਤੁਸੀਂ ਸਿੱਧੀਆਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਬੱਸਾਂ 'ਚ ਬਿਠਾਇਆ। ਜਿੰਨੇ ਵੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਾਲੇ ਇੱਥੇ ਪਹੁੰਚੇ, ਨਾਅਰੇਬਾਜ਼ੀ ਕਰ ਰਹੇ ਨੇ ਪੰਜਾਬ ਸਰਕਾਰ ਵਿਰੁੱਧ ਕਿ ਸਾਡੇ ਨਾਲ ਧੱਕਾ ਹੋ ਰਿਹਾ। ਅਤੇ ਇੱਥੋਂ ਫਿਰ ਇਹਨਾਂ ਨੂੰ ਪੁਲਿਸ ਬੱਸਾਂ ਦੇ ਵਿੱਚ ਬਿਠਾ ਕੇ ਇੱਥੋਂ ਖਿਲਾਰ ਰਹੀ ਹੈ, ਜਾਣੀ ਕਿ ਘਰਾਚੋਂ ਅਨਾਜ ਮੰਡੀ 'ਚ ਬਿਲਕੁਲ ਵੀ ਇਕੱਠ ਨਹੀਂ ਹੋਣ ਦਿੱਤਾ ਗਿਆ ਅੱਜ। ਸੋ ਤਸਵੀਰਾਂ ਪੂਰੀਆਂ ਤੁਹਾਨੂੰ ਦਿਖਾ ਰਿਹਾ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਕਾਲ ਸੀ ਅਤੇ ਉਹ ਕਾਲ ਨੂੰ ਫਲੋਪ ਕਰ ਦਿੱਤਾ ਪੰਜਾਬ ਪੁਲਿਸ ਨੇ। ਅੱਜ ਸਵੇਰ ਤੜਕਸਾਰ ਤੋਂ ਹੀ ਪੰਜਾਬ ਪੁਲਿਸ ਵੱਡੀ ਗਿਣਤੀ 'ਚ ਜਿਹੜੀ ਫੋਰਸ ਆ ਉਹ ਜ਼ਿਲ੍ਹਾ ਸੰਗਰੂਰ 'ਚ ਤਾਇਨਾਤ ਰਹਿੰਦੀ ਆ। ਘਰਾਚੋਂ ਅਨਾਜ ਮੰਡੀ ਦੇ ਵਿੱਚ ਵੱਡੀ ਗਿਣਤੀ 'ਚ ਫੋਰਸ ਆਪਣੀਆਂ ਬੱਸਾਂ ਲੈ ਕੇ ਆਉਂਦੇ ਨੇ ਕਿ ਜੇ ਕੋਈ ਇਕੱਠ ਹੋਣ ਲੱਗਿਆ ਤਾਂ ਉਹ ਇਕੱਠ ਨੂੰ ਇੱਥੋਂ ਖਦੇੜਾਂਗੇ, ਇੱਥੇ ਇਕੱਠ ਨਹੀਂ ਹੋਣ ਦਿੱਤਾ ਜਾਵੇਗਾ। ਅਤੇ ਪੁਲਿਸ ਪ੍ਰਸ਼ਾਸਨ ਨੇ ਉਸੇ ਤਰੀਕੇ ਨਾਲ ਹੀ ਇੱਥੇ ਬੱਸਾਂ 'ਚ ਜਿੰਨੇ ਵੀ ਇੱਥੇ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਦੇ ਆਗੂ ਪਹੁੰਚਦੇ ਸੀ, ਔਰਤਾਂ ਪਹੁੰਚੀਆਂ ਨੇ, ਉਹ ਔਰਤਾਂ ਨੂੰ ਇਹ ਬੱਸ 'ਚ ਬਿਠਾਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੱਸ ਦੇ ਵਿੱਚ ਬਿਠਾ ਕੇ ਇਹਨਾਂ ਨੂੰ ਇੱਥੇ ਲੈ ਕੇ ਜਾ ਰਹੇ ਨੇ। ਸੋ ਜਿਹੜੀ ਕਾਲ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਦੀ ਲਗਾਤਾਰ ਕਾਲ ਸੀ ਕਿ ਸੰਗਰੂਰ ਦੇ ਸੋਹੀਆਂ 'ਚ ਵੱਡਾ ਇਕੱਠ ਕਰਾਂਗੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਹੁਣ ਇੱਥੋਂ ਸਾਰਿਆਂ ਨੂੰ ਬੱਸ ਦੇ ਵਿੱਚ ਬਿਠਾ ਕੇ ਇੱਥੋਂ ਲਿਜਾਇਆ ਜਾ ਰਿਹਾ, ਕਿਸੇ ਹੋਰ ਜਗ੍ਹਾ ਤੇ ਲੈ ਕੇ ਜਾਣਗੇ, ਤਾਂ ਕਿ ਅੱਜ ਵਾਲਾ ਜਿਹੜਾ ਇਹਨਾਂ ਦਾ ਪ੍ਰੋਟੈਸਟ ਸੀ, ਜਿਹੜਾ ਪ੍ਰਦਰਸ਼ਨ ਉੱਥੇ ਕਰਨਾ ਜਾਂ ਜਿਹੜਾ ਉੱਥੇ ਚਿਰਾਗ ਲਾਉਣ ਦੀ ਗੱਲਬਾਤ ਹੋਈ ਸੀ ਕਿ ਸੋਹੀਆਂ ਜੋ ਜ਼ਮੀਨ ਆ ਜਿਹਦੇ ਵਿੱਚ ਹੁਣ ਬੀੜ ਆ, ਬੀੜ ਦਰਖਤ ਲੱਗੇ ਹੋਏ ਨੇ, ਬੀੜ ਆ ਉਹ ਤਕਰੀਬਨ ਸਾਢੇ ਨੌ ਸੌ ਏਕੜ ਜ਼ਮੀਨ ਆ, ਉਸ ਜ਼ਮੀਨ ਵਾਲੀ ਜਗ੍ਹਾ ਤੇ ਪੁਲਿਸ ਪ੍ਰਸ਼ਾਸਨ ਨੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਕੋਈ ਵੀ ਆਗੂ ਨਹੀਂ ਜਾਣ ਦਿੱਤਾ। ਕੈਮਰਾਮੈਨ ਪੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.